ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਵੀਡੀਓ ਦੇ ਐਂਡ ਤੇ ਕੁਝ ਗਰਮੀਆਂ ਵਾਲੇ ਸੂਟ ਲਗਾਏ ਹੋਏ ਨੇ, ਨਾਲ ਦੁਪੱਟੇ ਹੋਣਗੇ, ਕਾਟਨ ਦਾ ਸੂਟ ਹੋਏਗਾ। ਪ੍ਰਾਈਸ ਹੋਏਗਾ ਸਿਰਫ 450। ਰੱਖੜੀ ਸੇਲ ਹੋਏਗੀ, ਕੋਈ ਵੀ ਸੂਟ ਤੁਸੀਂ ਬੁੱਕ ਕਰਾ ਸਕਦੇ ਹੋ। ਇਹ ਜਿਹੜਾ ਫੈਬਰਿਕ ਹੋਏਗਾ, ਪਾਰਟੀ ਵੇਅਰ ਹੋਏਗਾ, ਪਿਓਰ ਕਰੇਪ ਦਾ ਫੈਬਰਿਕ ਹੋਏਗਾ, ਬਹੁਤ ਹੀ ਸੋਹਣਾ ਵਰਕ ਹੋਏਗਾ, ਪ੍ਰਿੰਟ ਬਹੁਤ ਹੀ ਪਿਆਰਾ ਹੋਏਗਾ, ਕੱਟ ਦਾ ਨਾਲ ਐਮਬੋਡਰੀ ਰਹੇਗੀ। ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਇਹ ਜਿਹੜਾ ਫੈਬਰਿਕ ਹੋਏਗਾ, ਸਰਦਾਰੀ ਕਲਰ ਹੋਣਗੇ, ਸਰਦਾਰੀ ਲੁੱਕ ਦੇਣ ਵਾਲੇ ਸੂਟ ਹੋਣਗੇ। ਵਿਸਕੋਸ ਰਾਅ ਸਿਲਕ ਦਾ ਸੂਟ ਹੋਏਗਾ, ਬਹੁਤ ਹੀ ਸਿੰਪਲ ਐਮਬੋਡਰੀ ਰਹੇਗੀ। ਜਿਹੜੇ ਲੋਕ ਸਿੰਪਲ ਸੂਟ ਪਾਉਣ ਦੇ ਚਾਹਵਾਨ ਹਨ, ਤਾਂ ਉਹ ਇਹ ਸਿੰਪਲ ਸੋਬਰ ਸੂਟ ਬਾਈ ਕਰ ਸਕਦੇ ਨੇ। ਬਹੁਤ ਹੀ ਪਿਆਰੇ ਇਹਨਾਂ ਵਿੱਚ ਕਲਰ ਮਿਲ ਜਾਣਗੇ। ਅਗਲੇ ਜਿਹੜੇ ਸੂਟ ਹੋਣਗੇ, ਇਹ ਤੁਹਾਨੂੰ ਮਿਲੇਗਾ ਜੀ ਪਿਓਰ ਨੈਚੁਰਲ ਕਰੇਪ ਦਾ ਸ਼ਰਟ ਹੋਏਗੀ, ਮਲਟੀ ਕਲਰ ਦਾ ਵਰਕ ਹੋਏਗਾ, ਬਹੁਤ ਹੀ ਸੋਹਣੀ ਐਮਬੋਡਰੀ ਰਹੇਗੀ, ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ। ਜਿਹੜੀ ਬਾਟਮ ਹੋਏਗੀ, ਪਿਓਰ ਨੈਚੁਰਲ ਕਰੇਪ ਦੀ ਪਲੇਨ ਬਾਟਮ ਹੋਏਗੀ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ ਐਂਡ ਬਾਟਮ ਦਾ ਪਰ ਮੀਟਰ ਅਲੱਗ ਰਹੇਗਾ। ਇਹ ਵੀ ਤੁਹਾਨੂੰ ਕਲਰ ਡਾਰਕ ਮਿਲ ਜਾਣਗੇ, ਪਾਰਟੀ ਵੇਅਰ ਕਲੈਕਸ਼ਨ ਰਹਿਣ ਵਾਲੀ ਹੈ। ਅਗਲੇ ਜਿਹੜੇ ਸੂਟ ਹੋਣਗੇ, ਸ਼ਰਟ ਐਂਡ ਬਾਟਮ the combo ਮਿਲੇਗਾ। ਸ਼ਰਟ ਹੋਏਗੀ ਪਿਓਰ ਕੀਨ ਖਾਬ ਬਨਾਰਸੀ ਦੀ, ਬਹੁਤ ਹੀ ਸੋਹਣੇ ਇਹਨਾਂ ਵਿੱਚ ਕਲਰ ਮਿਲਣਗੇ। ਜਿਹੜੀ ਬਾਟਮ ਹੋਏਗੀ, ਪਿਓਰ ਕਰੇਪ ਦੀ ਪਲੇਨ ਬਾਟਮ ਹੋਏਗੀ। 2.5 ਮੀਟਰ ਦੀ ਕੱਟ ਹੋਏਗੀ। ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਹੋਏਗਾ ਜੀ ਪੂਰਾ ਸੂਟ ਕਾਟਨ ਦਾ ਹੋਏਗਾ, ਰੱਖੜੀ ਸੇਲ ਹੋਏਗੀ, 450 ਦਾ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਲੈ ਸਕਦੇ ਹੋ। ਪੂਰਾ ਸੂਟ ਕਾਟਨ ਦਾ ਹੋਏਗਾ, ਨਾਲ ਹੋਣਗੇ ਦੁਪੱਟੇ, ਬਹੁਤ ਹੀ ਸੋਹਣੇ ਕਲਰ ਹੋਣਗੇ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਗਿਆ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।